ਮਿੱਤਰੋ, 30 ਨਵੰਬਰ ਤੇ 1 ਅਕਤੂਬਰ ਨੂੰ 2025 ਦੇ ਜੋਨ ਗੇਮਾਂ ਹੋਈਆਂ ਬਾਦਲ ਸਟੇਡੀਅਮ ਦੇ ਵਿੱਚ ਲੰਬੀ ਬਲਾਕ ਦੀਆਂ। ਜਿਹੜੇ ਰਹਿੰਦੇ ਸੀ ਐਥਲੈਟਿਕਸ ਮੀਟ ਤੇ ਹੋਰ ਜਿੰਨੇ ਵੀ ਮੈਚ, ਤੇ ਇਹ ਤੁਹਾਡੀ ਮੈਂ ਜਾਣਕਾਰੀ ਵਾਸਤੇ ਵੀਡੀਓ ਪਾ ਰਿਹਾ। ਅਸੀਂ ਤਾਂ ਆਪਦੇ ਬੱਚੇ ਲੈ ਕੇ ਗਏ ਸੀ ਬਾਬਾ ਵਧਾਵਾ ਸਿੰਘ ਜੀ ਵਿੱਦਿਆ ਕੇਂਦਰ ਰੋੜਾਂਵਾਲੀ ਤੋਂ, ਪਰ ਬਹੁਤ ਸਾਰੇ ਸਕੂਲਾਂ ਦੇ ਬੱਚੇ, ਸਾਰੇ ਜ਼ੋਨਾਂ ਦੇ, ਤੇ ਸਕੱਤਰ ਸਾਹਿਬ ਭਰਾ ਆਪਣੇ ਨਰੇਸ਼ ਜੀ ਹੋਰਾਂ ਦੀ ਸਾਰੀ ਟੀਮ ਨੇ ਯਾਰ ਬੜਾ ਸੋਹਣਾ ਵਰਕ ਕੀਤਾ, ਬਹੁਤ ਸੋਹਣਾ ਯਾਰ ਪ੍ਰਬੰਧ ਸੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਬੂੰਦ ਬੂੰਦ ਨਾਲ ਕਹਿੰਦੇ ਦਰਿਆ ਭਰ ਜਾਂਦਾ ਯਾਰ। ਬੱਚਿਆਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਨਾ, ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰਕੇ ਤੇ ਆਪਾਂ ਇਹੋ ਜਿਹੇ ਈਵੈਂਟ ਕਰਵਾਉਂਦੇ ਰਹੀਏ ਤਾਂ ਬੱਚਿਆਂ ਨੂੰ ਵਿਚਾਰਿਆਂ ਨੂੰ ਖੇਡਣ ਦਾ ਮੌਕਾ ਮਿਲ ਜਾਂਦਾ ਹੈ, ਉਹ ਰਿਲੈਕਸ ਰਹਿੰਦੇ ਆ, ਇੱਕ ਦਿਨ ਦੋ ਦਿਨ ਉੱਥੇ ਗੇੜਾ ਫੇੜਾ ਮਾਰ ਆਉਂਦੇ ਹੈ। ਤਾਂ ਇਹ ਇੱਕ ਉਹਨਾਂ ਦਾ ਜਿਹੜਾ ਪੜ੍ਹਾਈ ਦਾ ਉਹਨਾਂ 'ਤੇ ਬਰਡਨ ਹੁੰਦਾ ਉਹਦੇ ਤੋਂ ਵੀ, ਤੇ ਬਾਕੀ ਉਹਨਾਂ ਨੂੰ ਆਪਣੇ ਆਪ ਨੂੰ ਨਿਖਾਰਨ ਦਾ ਟਾਈਮ ਮਿਲਦਾ। ਸਭ ਤੋਂ ਵੱਡੀ ਗੱਲ ਕਿ ਗਰਾਊਂਡਾਂ ਦੇ ਵਿੱਚੋਂ ਨੌਜਵਾਨੀ ਮਿੱਤਰੋ ਬਿਲਕੁਲ ਮਤਲਬ ਇੱਕ ਤਰ੍ਹਾਂ ਨਾਲ ਗਰਾਊਂਡਾਂ ਦੇ ਵਿੱਚੋਂ ਜਵਾਨੀ ਗਾਇਬ ਹੋ ਗਈ ਸੀ, ਪਰ ਜੇਕਰ ਇਹਨਾਂ ਗਰਾਊਂਡਾਂ ਦੇ ਵਿੱਚ ਜਵਾਨੀ ਨੂੰ ਬਰਕਰਾਰ ਰੱਖਿਆ ਤਾਂ ਇਹ ਜਿਹੜੇ ਡੀਪੀ ਸਾਹਿਬਾਨ ਹੈ, ਸਰਕਾਰੀ ਆਪਣਾ ਸਰੀਰਕ ਸਿੱਖਿਆ ਟੀਚਰ ਹੈ, ਜਾਂ ਜਿੰਨੇ ਵੀ ਭਰਾ ਕੋਚ ਸਾਹਿਬਾਨ ਹੈ, ਜਿਨ੍ਹਾਂ ਦੇ ਸਹਿਯੋਗ ਨਾਲ ਇਹੋ ਜਿਹੇ ਈਵੈਂਟ ਹੁੰਦੇ ਆ। ਔਰ ਪਹਿਲਾਂ ਆ ਕੇ ਨੌਜਵਾਨ ਗੱਭਰੂ ਲੜਕੇ ਲੜਕੀਆਂ ਗਰਾਊਂਡਾਂ ਦੇ ਵਿੱਚ ਖੇਡਣ ਲੱਗੇ, ਸਕੂਲਾਂ 'ਚ ਤਿਆਰੀਆਂ ਹੋਈਆਂ, ਤਾਂ ਫੇਰ ਹੀ ਇਹ ਈਵੈਂਟ ਹੋਏ ਆ ਔਰ ਹੁੰਦੇ ਸੋਹਣੇ ਲੱਗਦੇ ਆ ਭਰਾਵੋ। ਤਾਂ ਬਹੁਤ ਸੋਹਣਾ ਰਿਹਾ ਯਾਰ। ਬੱਚੇ ਨਾ ਇੱਕ ਕੋਰੇ ਕਾਗਜ਼ ਵਾਂਗੂ ਹੁੰਦੇ ਆ ਤੇ ਇਹਨਾਂ ਨੂੰ ਜਿੱਧਰ ਨੂੰ ਜੋ ਲਿਖ ਦਿਓਗੇ ਉਹ ਲਿਖਿਆ ਜਾਣਾ, ਜੋ ਪੜ੍ਹਾ ਦਿਓਗੇ ਉਹ ਇਹਨਾਂ ਨੇ ਮੰਨ ਲੈਣਾ, ਜੋ ਸਿਖਾ ਦਿਓਗੇ ਉਹ ਇਹਨਾਂ ਨੇ ਸਿੱਖ ਲੈਣਾ, ਉਹ ਚੰਗਾ ਜਾਂ ਮਾੜਾ ਹੈ। ਪਰ ਬਹੁਤ ਸੋਹਣਾ ਪ੍ਰਬੰਧ ਸੀ ਔਰ ਸਾਡੇ ਸਕੂਲ ਦੇ ਬੱਚਿਆਂ ਦਾ ਪਹਿਲੀ ਵਾਰ ਦਾ ਤਜਰਬਾ ਸੀ ਕਿਸੇ ਟਰੈਕ 'ਤੇ ਜਾਣਾ, ਔਰ ਉਹ ਵੀ ਸਟੇਡੀਅਮ ਦੇ, ਇੰਨੇ ਵੱਡੇ ਸਟੇਡੀਅਮ ਦੇ ਟਰੈਕ 'ਤੇ। ਤਾਂ ਬਹੁਤ ਸੋਹਣਾ ਤਜਰਬਾ ਰਿਹਾ। ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਜਿਹੜੇ ਸਕੂਲਾਂ ਦੇ ਬੱਚੇ ਫਸਟ ਆਏ ਹੈ ਕਿਸੇ ਵੀ ਈਵੈਂਟ ਦੇ ਵਿੱਚ, ਤਾਂ ਉਹਨਾਂ ਨੂੰ ਬਹੁਤ ਸਾਰੀਆਂ ਢੇਰ ਮੁਬਾਰਕਾਂ। ਜਿਉਂਦੇ ਵਸਦੇ ਰਹੋ, ਜਵਾਨੀ ਜਿੰਦਾਬਾਦ ਹੈ ਮਿੱਤਰੋ। ਜਿਹੜੇ ਡੀਪੀ ਸਾਹਿਬਾਨ ਨੇ ਉੱਥੇ ਡਿਊਟੀ ਦਿੱਤੀ, ਉਹਨਾਂ ਦਾ ਵੀ ਧੰਨਵਾਦ।
ਤੇ ਤਨਦੇਹੀ ਨਾਲ ਆਪਾਂ ਸਾਰਿਆਂ ਨੇ ਰਲ ਮਿਲ ਕੇ ਭਰਾਵੋ, ਜਿੰਨਾ ਕੁ ਕੰਮ ਕਿਸੇ ਨੂੰ ਮਿਲਿਆ ਜਾਂ ਨਾ ਮਿਲਿਆ, ਇੱਕ ਸੇਵਾ ਸਮਝ ਕੇ ਡਿਊਟੀ ਕਰਨੀ ਹੁੰਦੀ ਹੈ, ਉਹ ਵੀ ਕੀਤੀ। ਤਾਂ ਨਰੇਸ਼ ਜੀ ਹੋਰਿਆਂ ਦੀ ਆਪਾਂ ਰਹਿਨੁਮਾਈ ਦੇ ਵਿੱਚ ਇੱਕ ਟੀਮ ਵਰਕ ਹੈ, ਸਾਰੇ ਕਰਦੇ ਰਹੀਏ। ਸਾਰੇ ਤੁਹਾਡੇ ਭਰਾਵਾਂ ਦਾ, ਮਿੱਤਰਾਂ ਦਾ, ਸੱਜਣਾਂ ਦਾ, DP ਸਾਹਿਬਾਨ ਦਾ, ਸਿਵਿਕ ਸਿੱਖਿਆ ਟੀਚਰ ਸਾਹਿਬਾਨ ਦਾ, ਸਾਰਿਆਂ ਦਾ ਬਹੁਤ ਧੰਨਵਾਦ ਬਈ। ਤੇ ਸਾਡੇ ਵਰਗੇ ਸਕੂਲ ਨੂੰ ਵੀ ਪਰਫੋਰਮ ਕਰਨ ਦਾ ਮੌਕਾ ਮਿਲ ਗਿਆ ਔਰ ਬੱਚਿਆਂ ਨੂੰ ਯਾਰ 4 ਦਿਨ ਆਪਦੇ ਜਿਹੜੇ ਸਕੂਲੀ ਬਰਡਨ ਹੁੰਦਾ ਹੈ, ਉਹਨਾਂ 'ਤੇ ਭਾਰ ਹੁੰਦਾ ਹੈ, ਉਹਦੇ ਚੋਂ ਨਿਕਲ ਕੇ ਤੁਰਨ ਫਿਰਨ ਦਾ ਸਮਾਂ ਮਿਲ ਜਾਂਦਾ, ਉੱਥੇ ਖੇਡ ਲੈਂਦੇ ਆ, 4 ਦਿਨ ਥੱਕ ਜਾਣਗੇ। ਇਹਦੇ ਵਿੱਚੋਂ ਕੁਝ ਬੰਦੇ ਇਹਨੂੰ ਰੈਗੂਲਰ ਰੱਖ ਲੈਂਦੇ ਆ ਬੱਚੇ, ਔਰ ਜਿਹੜੇ 400 ਮੀਟਰ 'ਚ ਡਿੱਗੇ ਸੀ, ਉਹ ਮੈਨੂੰ ਕਹਿੰਦੇ ਜੀ ਅਸੀਂ ਡਿੱਗ ਪਏ ਸੀ ਤੇ ਅਸੀਂ ਫੇਰ ਉੱਠ ਕੇ ਭੱਜ ਪਏ। ਐਸਾ ਤਜਰਬਾ ਵੀ ਬੱਚਿਆਂ ਦਾ ਰਿਹਾ। ਜਦੋਂ ਆਪਾਂ ਬੱਚਿਆਂ ਤੋਂ ਪੁੱਛਾਂਗੇ ਨਾ, ਤਾਂ ਉਹ ਵੱਖੋ ਵੱਖਰੇ ਆਪੋ ਆਪਣੇ ਤਜਰਬੇ ਆਪਣੇ ਨਾਲ ਸਾਂਝੇ ਕਰਦੇ ਹੈ। ਤੇ ਬੱਚੇ ਇੱਕ ਦੇਸ਼ ਦਾ ਭਵਿੱਖ ਹੁੰਦੇ ਹੈ, ਆਪਦੇ ਮਾਂ ਪਿਓ ਦੀ ਬੇਸ਼ਕੀਮਤੀ ਇੱਕ ਚੀਜ਼ ਹੁੰਦੇ ਹੈ, ਉਹਨਾਂ ਦਾ ਇੱਕ ਗਹਿਣਾ ਹੁੰਦੇ ਹੈ। ਤਾਂ ਆਪਾਂ ਜਿੰਨਾ ਕੁ ਯੋਗਦਾਨ ਪਾ ਸਕਦੇ ਹਾਂ ਤਾਂ ਜ਼ਰੂਰ ਪਾਉਣਾ ਚਾਹੀਦਾ ਹੈ। ਬਹੁਤ ਸਾਰੇ ਮਿੱਤਰਾਂ ਦਾ, ਸੱਜਣਾਂ ਦਾ ਬਹੁਤ ਧੰਨਵਾਦ। ਬਾਦਲ ਸਟੇਡੀਅਮ, ਜੋਨ ਖੇਡਾਂ 2025।